ਤਾਂ ਮੈਂ ਤੁਹਾਡਾ thanks ਕਰਦਾ ਬਹੁਤ, ਤੁਸੀਂ ਮੇਰੀ ਇੱਕ ਆਵਾਜ਼ ਮਾਰਨ ਤੇ ਆਏ। ਮਹਾਰਾਣੀ ਜੈਇੰਦਰ ਕੌਰ ਜੀ ਆਏ ਘਰ ਅੱਜ, ਪਹਿਲੀ ਵਾਰ ਸਾਡੇ ਘਰ ਆਏ। ਉਹਨਾਂ ਨੇ ਕਿਹਾ ਵੀ ਛੋਟਾ ਜਿਹਾ ਫੰਕਸ਼ਨ ਕਰਨਾ ਹੈ। ਮੈਂ ਚਲੋ ਠੀਕ ਹੈ, ਮੈਂ ਜਿੰਨੇ ਕੁ ਮੇਰੇ ਨੀਅਰ ਐਂਡ ਡੀਅਰਸ ਹੈ, ਮੈਨੂੰ ਜਾਣਦੇ ਆ ਉਰੇ, ਥੋੜ੍ਹੀ ਦੇਰ 'ਚ ਮੈਂ ਬੁਲਾ ਸਕਿਆ, ਉਹਨਾਂ ਨੂੰ ਬੁਲਾ ਲਿਆ।
ਅੱਜ ਰਾਜਪੁਰਾ ਵੱਖ-ਵੱਖ ਜਗ੍ਹਾ ਮੀਟਿੰਗਾਂ ਕਰਕੇ ਆਏ ਹਾਂ, ਹੁਣ ਫੋਕਲ ਪੁਆਇੰਟ ਪਹੁੰਚੇ ਹਾਂ, ਗੱਲਾਂ ਕੀਤੀਆਂ ਸਾਰਿਆਂ ਨਾਲ ਔਰ ਸਵੇਰ ਦੀ 19 ਮੀਟਿੰਗਸ ਕਰਤੀਆਂ ਨੇ। ਅਸੀਂ ਬਨੂੜ ਵੀ ਗਏ ਸੀਗੇ। ਅਸੀਂ ਇੱਥੇ ਅੱਜ ਰਾਜਪੁਰਾ ਵੱਖ-ਵੱਖ ਜਗ੍ਹਾ ਮੀਟਿੰਗਾਂ ਕਰਕੇ ਆਏ ਹਾਂ, ਹੁਣ ਫੋਕਲ ਪੁਆਇੰਟ ਪਹੁੰਚੇ ਹਾਂ, ਗੱਲਾਂ ਕੀਤੀਆਂ ਸਾਰਿਆਂ ਨਾਲ ਔਰ ਸਵੇਰ ਦੀ 19 ਮੀਟਿੰਗਸ ਕਰਤੀਆਂ ਨੇ। ਅਸੀਂ ਬਨੂੜ ਵੀ ਗਏ ਸੀਗੇ ਔਰ ਬੜਾ ਵਧੀਆ ਰਿਸਪੌਂਸ ਸਾਰੇ ਕਿਤੇ ਮਿਲ ਰਿਹਾ ਸਾਨੂੰ।
ਨਹੀਂ, ਇੱਕ ਵੀਡੀਓ ਹੁਣੇ ਥੋੜ੍ਹੀ ਦੇਰ ਪਹਿਲਾਂ ਵਾਇਰਲ ਹੋ ਰਹੀ ਹੈ, ਬਨੂੜ ਦੇ ਵਿੱਚ ਤੁਹਾਡਾ ਵਿਰੋਧ ਕੀਤਾ ਗਿਆ ਹੈ ਕਿਸਾਨਾਂ ਵੱਲੋਂ, ਕੀ ਕਹੋਗੇ ਇਹਨਾਂ ਬਾਰੇ? ਕੌਣ ਸੀ ਉਹ, ਕਿਸਾਨ ਸੀ ਜਾਂ ਕੌਣ ਸੀ?
ਦੇਖੋ, ਵਿਰੋਧ ਤਾਂ ਕਰ ਰਹੇ ਨੇ ਸਾਰੇ, ਸਾਰਿਆਂ ਪਿੱਛੇ ਲੱਗੇ ਹੋਏ ਨੇ। ਸਾਡੇ ਪਿੱਛੇ ਪਿੱਛੇ ਵੀ ਆਏ ਦੋ ਤਿੰਨ ਜਗ੍ਹਾ, ਤਿੰਨ ਚਾਰ ਪੰਜ ਜਗ੍ਹਾ ਜਿੱਥੇ ਵੀ ਆਏ, ਪਰ ਅਸੀਂ ਆਪਣੀਆਂ ਮੀਟਿੰਗਾਂ ਕੀਤੀਆਂ।
ਨਹੀਂ, ਇੱਕ ਇਹਨਾਂ ਦੀ ਮੰਗ ਹੈ ਮੈਮ ਵੀ ਜਿਹੜੇ ਇਹਨਾਂ ਦੇ ਕੁਝ ਬੰਦੇ ਜਿਹੜੇ ਆਪਣਾ ਖੱਟਰ ਸਰਕਾਰ ਨੇ ਨਾ ਅੰਦਰ ਕੀਤੇ ਹੋਏ ਨੇ ਜੋ ਨੌਜਵਾਨ, ਉਹਨਾਂ ਨੂੰ ਛੱਡਣਗੇ। ਤੁਸੀਂ ਕਿਉਂ ਨਹੀਂ ਗੱਲ ਕਰਦੇ ਉਹਨਾਂ ਦੇ ਨਾਲ ਪੰਜਾਬ ਵਾਸਤੇ, ਪੰਜਾਬ ਦੇ ਭਲੇ ਲਈ? ਕਿਉਂਕਿ ਤੁਹਾਡਾ ਵਿਰੋਧ ਨਾ ਹੋਵੇ, ਉਹਨਾਂ ਨੂੰ ਲੈ ਕੇ ਜ਼ਿਆਦਾ ਵਿਰੋਧ ਹੋ ਰਿਹਾ।
ਕੈਪਟਨ ਸਾਹਿਬ ਨੇ ਉਹ ਗੱਲ ਆਲਰੇਡੀ ਕਰ ਲਈ ਹੈ ਔਰ ਆਪ ਦੀ ਸਰਕਾਰ ਵੀ ਤਾਂ ਕੁਝ ਕਰੇ ਨਾ। ਉਹਨਾਂ ਦਾ ਹੱਕ, ਆਪਣੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਹੱਕ ਤਾਂ ਸਾਡੀ ਸਰਕਾਰ ਨੂੰ ਹੀ ਕਰਨੀ ਚਾਹੀਦੀ ਹੈ ਨਾ।
ਹਾਂਜੀ।
ਕੈਪਟਨ ਸਾਹਿਬ ਨੇ ਆਲਰੇਡੀ ਗੱਲ ਕਰ ਚੁੱਕੇ ਹੈ।
ਨਹੀਂ, ਫਿਰ ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ ਮੈਮ?
ਛੱਡਿਆ ਗਿਆ ਸੀਗਾ ਜੀ, ਛੱਡੇ ਗਏ ਸੀਗੇ।
ਠੀਕ ਹੈ, ਚਲੋ।
ਓਕੇ।
ਠੀਕ ਹੈ ਜੀ, ਚਲੋ।
ਸਰ, ਮਹਾਰਾਣੀ ਬੀਬਾ ਜੀ ਆਏ ਸੀ ਤੁਹਾਡੇ ਕੋਲ ਤੇ ਤੁਸੀਂ ਇਕੱਠ ਕੀਤਾ ਸੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਰਿਸਪੌਂਸ ਰਿਹਾ ਤੁਹਾਡਾ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ thanks ਕਰਦਾ ਬਹੁਤ, ਤੁਸੀਂ ਮੇਰੀ ਇੱਕ ਆਵਾਜ਼ ਮਾਰਨ ਤੇ ਆਏ। ਮਹਾਰਾਣੀ ਜੈਇੰਦਰ ਕੌਰ ਜੀ ਆਏ ਘਰ ਅੱਜ, ਪਹਿਲੀ ਵਾਰ ਸਾਡੇ ਘਰ ਆਏ। ਉਹਨਾਂ ਨੇ ਕਿਹਾ ਵੀ ਛੋਟਾ ਜਿਹਾ ਫੰਕਸ਼ਨ ਕਰਨਾ ਹੈ। ਮੈਂ ਚਲੋ ਠੀਕ ਹੈ, ਮੈਂ ਜਿੰਨੇ ਕੁ ਮੇਰੇ ਨੀਅਰ ਐਂਡ ਡੀਅਰਸ ਹੈ, ਮੈਨੂੰ ਜਾਣਦੇ ਆ ਉਰੇ, ਥੋੜ੍ਹੀ ਦੇਰ 'ਚ ਮੈਂ ਬੁਲਾ ਸਕਿਆ, ਉਹਨਾਂ ਨੂੰ ਬੁਲਾ ਲਿਆ। ਤੇ ਸਾਡੀ ਤਾਂ ਇੱਕ ਸੋਚ ਹੈ ਕਿ ਮੋਦੀ ਗੌਰਮੈਂਟ ਲੈ ਕੇ ਆਓ, ਕਿਉਂਕਿ ਜੇਕਰ ਇੰਡੀਆ ਦਾ ਸੁਧਾਰ ਕਰਨਾ ਹੈ, ਜੇਕਰ ਇੰਡੀਆ 'ਚੋਂ ਕਰਪਸ਼ਨ ਦੂਰ ਕਰਨੀ ਹੈ, ਸਾਫ਼ ਸੁਥਰੀ ਔਰ ਅੱਛੀ ਛਵੀ ਵਾਲੀ ਗੌਰਮੈਂਟ ਲੈ ਕੇ ਆਣੀ ਹੈ, ਤਾਂ ਮੋਦੀ ਸਰਕਾਰ ਜ਼ਰੂਰੀ ਹੈ। ਔਰ ਜੇਕਰ 407 ਸੀਟਾਂ ਦੇ ਕਰੀਬ ਆਉਣੀ ਹੈ, ਮੈਂ ਤੁਹਾਨੂੰ ਦਿਖਾਊਂਗਾ ਕਿ ਕਿਸ ਤਰ੍ਹਾਂ ਉਰੇ ਅਮੈਂਡਮੈਂਟ ਹੋਣੀ ਹੈ ਔਰ 1 ਜੁਲਾਈ ਤੋਂ ਨਵੇਂ ਲਾਅ ਐਪਲੀਕੇਬਲ ਹੋ ਰਹੇ ਹੈ ਔਰ ਬ੍ਰਿਟਿਸ਼ ਜਿੰਨੇ ਵੀ ਕਾਨੂੰਨ ਬਣੇ ਹੋਏ ਹੈ, ਉਹ ਸਾਰੇ ਕਾਨੂੰਨ ਖਤਮ ਹੋ ਜਾਣੇ ਹੈ, ਕਿਉਂਕਿ ਬ੍ਰਿਟਿਸ਼ ਕਾਨੂੰਨ ਦੇ ਅੰਦਰ ਬੜੀ ਕਮੀ ਹੈ। ਜਿਹੜੇ ਨਵੇਂ ਲਾਜ਼ ਆਣੇ ਆ, ਉਹ ਆਪਣੇ ਇੰਡੀਅਨ ਦੇ ਮੁਤਾਬਕ ਪ੍ਰੈਕਟੀਕਲੀ ਕਾਨੂੰਨ ਬਣਨੇ ਆ। ਇਸ ਕਰਕੇ ਮੈਂ ਸਿਰਫ ਇਹ ਨਹੀਂ ਕਹਿੰਦਾ ਕਿ ਲੋਕ ਆਪ ਦੇਖਣਗੇ ਕਿ ਪਹਿਲੇ 10 ਸਾਲ ਦੇ ਅੰਦਰ ਮੋਦੀ ਗੌਰਮੈਂਟ ਨੇ ਕੀ ਸੁਧਾਰ ਕਰਿਆ। ਇਸ ਕਰਕੇ ਅਗਲੇ ਜਿਹੜੀ ਟਰਮ ਹੈ 5 ਸਾਲ, ਫਿਰ ਮੋਦੀ ਗੌਰਮੈਂਟ ਨੂੰ ਲੈ ਕੇ ਆਓ ਤਾਂ ਕਿ ਇੰਡੀਆ ਦੇ ਬਹੁਤ ਸੁਧਾਰ ਹੋ ਸਕੇ।
ਤੁਹਾਨੂੰ ਕੀ ਲੱਗਦਾ ਵੀ ਬਾਬਾ ਸਾਹਿਬ ਦੇ ਜਿਹੜੀ ਸੰਵਿਧਾਨ ਦੇ ਵਿੱਚ ਧਾਰਾਵਾਂ ਨੇ, ਉਹ ਗਲਤ ਬਣੀਆਂ ਵੀ ਉਹਦੀ ਜਗ੍ਹਾ ਤੇ ਮੋਦੀ ਸਾਹਿਬ ਸਹੀ ਬਣਾ ਰਹੇ ਆ?
ਅਮੈਂਡਮੈਂਟ।
ਨਹੀਂ, ਮੈਂ ਦੇਖੋ, ਮੈਂ ਗਲਤ ਨਹੀਂ ਕਹਿੰਦਾ। ਬਾਬਾ ਭੀਮ ਰਾਓ ਅੰਬੇਦਕਰ ਜੀ ਬੜੇ ਇੰਟੈਲੀਜੈਂਟ ਪਰਸਨ ਸੀ, ਜਿਹਨੇ ਇੰਨਾ ਬੜਾ ਕਾਨੂੰਨ ਬਣਾਇਆ। ਔਰ ਕਹਿਣਾ ਆਸਾਨ ਹੈ ਪਰ ਬਣਾਉਣਾ ਬੜਾ ਮੁਸ਼ਕਲ ਹੈ। ਸਾਡੇ ਅੱਜ ਕੱਲ੍ਹ ਦੇ ਵਕੀਲਾਂ ਨੂੰ ਇੱਕ ਆਰਟੀਕਲ ਨਹੀਂ ਯਾਦ ਰੱਖ ਸਕਦੇ, ਬੜਾ ਮੁਸ਼ਕਲ ਹੈ। He was great personality. ਮੈਂ ਉਹਨਾਂ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਇੰਨਾ ਬੜਾ ਕਨਸਟੀਟਿਊਸ਼ਨ ਬਣਾਇਆ। ਪਰ ਸਮੇਂ-ਸਮੇਂ ਦੇ ਮੁਤਾਬਕ ਅਮੈਂਡਮੈਂਟਸ ਜਿਹੜੀ ਹੈ ਉਹ ਜ਼ਰੂਰੀ ਹੈ, ਕਿਉਂਕਿ ਜਿਸ ਟਾਈਮ ਕਨਸਟੀਟਿਊਸ਼ਨ ਬਣਿਆ ਉਸ ਟਾਈਮ ਲੋਕ ਸਭਾ ਦੀ ਸੀਟਾਂ ਸਿਰਫ 25 ਦੀ ਹੁੰਦੀਆਂ ਸੀ ਔਰ ਪਾਪੂਲੇਸ਼ਨ ਕਿੰਨੀ ਸੀ? 10-15 ਕਰੋੜ। ਪਰ ਹੁਣ ਜਿਉਂ ਜਿਉਂ ਤੁਸੀਂ ਇੱਕ ਟ੍ਰਿਬਿਊਨ 'ਚ ਆਰਟੀਕਲ ਆਇਆ, ਉਸ ਆਰਟੀਕਲ ਦੇ ਮੁਤਾਬਕ ਕੀ ਹੋਇਆ, ਤੁਸੀਂ ਉਸ 'ਚ ਦੇਖਣਾ, ਉਹਨਾਂ ਨੇ ਲਿਖਿਆ ਵੀ ਇੱਕ ਕਨਸਟੀਚੁਐਂਸੀ ਦੇ ਪਿੱਛੇ ਇੱਕ ਐਮਪੀ ਕਿੰਨੇ ਪਾਪੂਲੇਸ਼ਨ ਦੇ ਜ਼ਰੂਰੀ ਜ਼ਰੂਰੀ ਚਾਹੀਦਾ ਆਪਾਂ ਨੂੰ। ਹੁਣ ਆਪਣੀ ਸਿਰਫ ਜਿਹੜੀ ਸੀਟਾਂ 445 ਦੇ ਕਰੀਬ ਸੀਟਾਂ ਆਪਣੀ ਪਾਰਲੀਮੈਂਟ ਦੀਆਂ, ਲੋਕ ਸਭਾ ਦੀਆਂ, ਤੇ ਇਸ ਕਰਕੇ ਜਿਹੜੀ ਮੇਰੀ ਉਹ ਹੈ ਕਿ ਹਰ ਜਿਹੜੀ ਲੋਕ ਸਭਾ ਦੀ ਸੀਟਾਂ ਅਮੈਂਡਮੈਂਟ ਹੋ ਗਏ, ਇਸ ਤਰ੍ਹਾਂ ਕਾਨੂੰਨ ਦੇ ਅੰਦਰ, ਕਨਸਟੀਟਿਊਸ਼ਨ ਅੰਦਰ ਪਾਪੂਲੇਸ਼ਨ ਵਧਣ ਦੇ ਅਮੈਂਡਮੈਂਟ ਬਹੁਤ ਜ਼ਰੂਰੀ ਹੈ। ਇਹ ਮੇਰੀ ਸੋਚ ਹੈ ਜੀ।